ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਮਿਲ ਗਈ ਤੇ ਉਹ ਵੀ ਮੁਫਤ ਦੇ ਵਿੱਚ। ਮਿਲਿਆ ਕੀ ਆ? ਪਾਰਸ ਮਿਲਿਆ। ਪਾਰਸ ਜਾਣਦੇ ਹੋ? ਕਹਿੰਦੇ ਮਿੱਟੀ ਨੂੰ ਲਾ ਦਿਓ ਚਾਹੇ ਲੋਹੇ ਨੂੰ ਲਾ ਦਿਓ, ਉਸੇ ਨੂੰ ਸੋਨਾ ਬਣਾ ਦਿੰਦੀ ਆ। ਤੇ ਉਹ ਚੀਜ਼ ਸਾਨੂੰ ਮਿਲੀ ਆ, ਮੈਨੂੰ ਇਕੱਲੇ ਨੂੰ ਨਹੀਂ ਮਿਲੀ, ਤੁਹਾਨੂੰ ਵੀ ਮਿਲੀ ਆ। ਪਰ ਕੀ ਹੈ, ਵਰਤਣੀ ਨਹੀਂ ਆਉਂਦੀ। ਮਸਲਾ ਇੱਥੇ ਆ। ਤੇ ਸਭ ਤੋਂ ਕੀਮਤੀ ਚੀਜ਼ ਕਿਹੜੀ ਆ ਜਿਹੜੀ ਅੱਜ ਦੇ ਦਿਨ ਸਾਨੂੰ ਕੀ ਆ ਮਿਲੀ ਸੀ ਤੇ ਦਿੱਤੀ ਕਿਹਨੇ ਸੀ? ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ। ਕੀ ਸੀ? ਆਦਿ ਗ੍ਰੰਥ ਦੇ ਰੂਪ ਚ ਦਿੱਤੀ ਸੀ ਸਾਨੂੰ, ਗੁਰਬਾਣੀ ਦਿੱਤੀ ਸੀ, ਜਿਹੜੀ ਮੈਂ ਕਹਣਾ ਹਰ ਸਮੱਸਿਆ ਦਾ ਹੱਲ ਕਰ ਦਿੰਦੀ ਆ। ਜ਼ਿੰਦਗੀ 'ਚ ਕੀ ਆ, ਸਭ ਤੋਂ ਵੱਡੀ ਚੀਜ਼ ਕੀ ਆ? ਤਜਰਬਾ ਹੁੰਦਾ। ਤੇ ਸਾਡੇ ਗੁਰੂ ਸਾਹਿਬਾਨ ਨੇ ਪਹਿਲੇ ਪਾਤਸ਼ਾਹ ਤੋਂ ਲੈ ਕੇ ਜਿਨ੍ਹਾਂ ਨੇ ਕੀ ਆ ਪੰਥ ਚਲਾਇਆ ਸਾਡਾ। ਪੰਥ ਕੀ ਹੁੰਦਾ ਦੋਸਤੋ? ਰਾਹ ਹੁੰਦਾ, ਰਾਹ, ਠੀਕ ਹੈ ਨਾ? ਉਹ ਰਾਹ ਜਿਹੜਾ ਕੀ ਆ ਮੰਜ਼ਿਲ ਤੇ ਲੈ ਕੇ ਜਾਂਦਾ। ਕਦੇ ਮੰਜ਼ਿਲ ਪਾਸੇ ਆਸੇ ਨਹੀਂ ਹੁੰਦੀ, ਅਸੀਂ ਰਾਹ ਭਟਕ ਜਾਂਦੇ ਆ। ਉਹ ਸਾਨੂੰ ਰਾਹ ਦਿੱਤਾ, ਠੀਕ ਹੈ। ਤੇ ਉਹ ਮਿਹਨਤ ਕਿਹਨੇ ਕੀਤੀ? ਸਾਡੇ ਗੁਰੂਆਂ ਨੇ ਕੀਤੀ। ਤੇ ਪੂਰੇ ਮੈਂ ਕਹਿਣਾ ਰਿੱਧਾਂ ਸਿੱਧਾਂ ਜੋਗੀਆਂ ਪੀਰਾਂ ਦਾ ਅਰਬਨ ਮੁਲਕਾਂ ਦੇ ਵਿੱਚ ਜਾ ਕੇ ਹਰ ਧਰਮ ਦੇ ਬੰਦੇ ਨਾਲ ਗੱਲ ਕਰਕੇ ਉਹ ਚੀਜ਼ ਇਕੱਠੀ ਕੀਤੀ। ਜਿਵੇਂ ਕਹਿੰਦਾ ਦੁਨੀਆ 'ਚ ਸਭ ਤੋਂ ਕੀਮਤੀ ਚੀਜ਼ ਤਜਰਬਾ, ਤੇ ਸਾਡੇ ਗੁਰਾਂ ਨੇ ਤਜਰਬਾ ਸਾਰਾ ਆਪਦਾ ਪ੍ਰੈਕਟੀਕਲ ਜ਼ਿੰਦਗੀ ਜਿਉ ਕੇ ਕੀ ਆ ਸਾਨੂੰ ਗੁਰਬਾਣੀ ਦੇ ਰੂਪ ਦੇ ਵਿੱਚ ਅੱਜ ਦੇ ਦਿਨ ਸੋਲਾਂ ਸੌ ਚਾਰ ਦੇ ਵਿੱਚ ਦੇ ਕੇ ਗਏ ਸੀ। ਤੇ ਮੈਂ ਕਹਿੰਦਾ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਣੇ ਬੱਚਿਆਂ ਨਾਲ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ, ਜਿਹੜੇ ਕਰ ਸਕਦੇ ਹੋ ਸਾਂਝੀ ਜ਼ਰੂਰ ਕਰਿਓ, ਤਾਂ ਕਿ ਅਹਿਸਾਸ ਕਰ ਸਕੀਏ ਕਿ ਸਾਨੂੰ ਦਿੱਤਾ ਕੀ ਹੈ। ਸਭ ਤੋਂ ਵੱਡੀ ਗੱਲ ਕੀ ਆ ਵੀ ਜਿਵੇਂ ਅਸੀਂ ਹੋਰ ਰਸਤੇ, ਅੱਜ ਕੱਲ੍ਹ ਨਾ ਰਸਤਿਆਂ ਤੇ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਨੇ, ਤੇ ਸਾਨੂੰ ਉਹ ਰਸਤਾ ਦੇ ਕੇ ਗਿਆ ਜਿਹਦੇ ਕੋਈ ਲੁੱਟ ਨਹੀਂ ਸਕਦਾ। ਹੁਣ ਲੁੱਟਣ ਵਾਲੇ ਕਿਹੜੇ ਖੜੇ ਆ? ਜਿਵੇਂ ਕਹਿੰਦੇ ਹੁੰਦੇ ਆ ਨਾ ਮੈਂ ਕਿ ਲਿਬਾਸੇ ਖਿਜ਼ਰ ਮੇ ਜਹਾਂ ਰਾਹਜ਼ਨ ਵੀ ਘੂਮਤੇ ਹੈ, ਜ਼ਮਾਨੇ ਮੇ ਕੀ ਆ ਜੀਣਾ ਹੈ ਤਾਂ ਪਹਿਚਾਨ ਪੈਦਾ ਕਰ। ਸਾਨੂੰ ਪਹਿਚਾਨ ਹੋਣੀ ਚਾਹੀਦੀ ਆ। ਅੱਜ ਹਰੇਕ ਕੀ ਆ, ਮੈਂ ਕਹਿਣਾ ਵੀ ਬਾਬੇ ਜਿਹੜੇ ਆ ਬੈਠੇ ਆ, ਪਖੰਡੀ ਸਾਧ ਬੈਠੇ ਆ, ਇਹ ਗੱਲਾਂ ਗੁਰਬਾਣੀ ਦੀਆਂ ਵੀ ਕਰਦੇ ਆ ਕਈ ਵਿੱਚੋਂ ਜ਼ਿਆਦਾਤਰ, ਪਰ ਨਾਲ ਨਾਲ ਕੀ ਆ ਠੱਗੀ ਦੇ ਰਾਹ ਰੱਖੇ ਹੋਏ ਆ ਇਹਨਾਂ ਨੇ। ਮੈਂ ਕਹਿਣਾ ਕਿਸੇ ਚੀਜ਼ ਦੇ ਵਿੱਚ ਤੁਹਾਨੂੰ ਦੁਵਿਧਾ ਦੇ ਵਿੱਚ ਪੈਂਦੇ ਹੀ ਨਹੀਂ ਤੁਸੀਂ, ਜੇ ਕੀ ਇਹ ਪਾਰਸ ਨੂੰ ਕੀ ਆ ਵਰਤ ਲਓ। ਜ਼ਿੰਦਗੀ 'ਚ ਕਿਤੇ ਵੀ ਕੀ ਹੈ ਕਿਸੇ ਚੀਜ਼ ਦੇ ਵਿੱਚ ਦੁਵਿਧਾ ਦੇ ਵਿੱਚ ਪੈ ਗਏ ਤਾਂ ਮੈਂ ਕਹਿਣਾ ਅੱਜ ਕੱਲ੍ਹ ਸਾਡੇ, ਮੈਂ ਕਹਿੰਦਾ ਉਹਨਾਂ ਬੰਦਿਆਂ ਦੇ ਵੀ ਸਦਕੇ ਜਾਈਏ ਜਿਨ੍ਹਾਂ ਨੇ ਗੁਰਬਾਣੀ ਨੂੰ ਕੀ ਹੈ ਸਾਡੇ ਨੈੱਟ ਦੇ ਉੱਪਰ ਸਾਡੇ ਗੁਰਬਾਣੀ ਦੇ ਅਰਥ ਕਰਕੇ ਕੀ ਆ ਪਾ ਰੱਖੇ ਆ। ਕਦੇ ਵੀ ਕੋਈ ਦਿਮਾਗ 'ਚ ਸਵਾਲ ਪੈਦਾ ਹੋ ਜਾਏ ਉਹਦੇ ਬਾਰੇ ਕੀ ਹੈ ਲਿਖ ਕੇ ਗੁਰਬਾਣੀ ਤੋਂ ਪੁੱਛ ਕੇ ਦੇਖ ਲਿਓ, ਗੂਗਲ 'ਚ ਪਾ ਕੇ ਤੁਹਾਨੂੰ ਗੁਰਬਾਣੀ ਕੀ ਆ ਹਰ ਗੱਲ ਦਾ ਜਵਾਬ ਦੇ ਦਿੰਦੀ ਆ, ਹਰ ਦੁਵਿਧਾ ਦਾ ਜਵਾਬ ਦੇ ਦਿੰਦੀ ਆ। ਤੇ ਉਹਦੀ ਕਦਰ ਕਰਨ ਵਾਸਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਅਹਿਸਾਸ ਕਰਿਓ, ਆਪਣੇ ਬੱਚਿਆਂ ਨੂੰ ਵੀ ਕਰਾਇਓ। ਤੇ ਸਾਡੇ ਤੱਕ ਪਹੁੰਚੀ ਕਿਵੇਂ ਆ? ਅੱਜ ਕੀ ਆ ਸਾਡੇ ਆਦਿ ਗ੍ਰੰਥ ਕੀ ਆ ਗੁਰੂ ਗ੍ਰੰਥ ਸਾਹਿਬ ਦਾ ਕੀ ਆ ਪਹਿਲਾ ਪ੍ਰਕਾਸ਼ ਦਿਹਾੜਾ। ਇਹਨੂੰ ਪਹਿਲਾ ਕਿਉਂ ਕਿਹਾ ਜਾਂਦਾ? ਕਿਉਂਕਿ ਇਹ ਤੋਂ ਬਾਅਦ ਕੀ ਹੈ, ਕਿਉਂਕਿ ਸਾਡੇ ਦਸਵੇਂ ਪਾਤਸ਼ਾਹ ਨੇ ਉਸ ਤੋਂ ਬਾਅਦ ਇਹਨੂੰ ਕੀ ਹੈ ਗੁਰੂ ਦਾ ਦਰਜਾ ਸਾਡੇ ਜਾ ਕੇ ਕਦੋਂ ਦਿੱਤਾ? ਜਦੋਂ ਸੰਪੂਰਨਤਾ ਕਰਨ ਤੋਂ ਬਾਅਦ ਫਿਰ ਸਤਾਰਾਂ ਸੌ ਅੱਠ ਦੇ ਵਿੱਚ ਸਾਨੂੰ ਹਜੂਰ ਸਾਹਿਬ ਮੱਕੇ ਦਿੱਤਾ। ਪਰ ਜਿੱਥੋਂ ਇੱਥੋਂ ਤੱਕ ਦੀ ਕਹਾਣੀ ਜਦੋਂ ਕੀ ਇਹਨੂੰ ਸੰਕਲਨ ਕੀਤਾ ਗਿਆ ਗੁਰੂ ਅਰਜਨ ਦੇਵ ਪਾਤਸ਼ਾਹ ਰਾਹੀਂ, ਕੀਤਾ ਕਿਉਂ ਸੀ ਦੋਸਤੋ? ਉਦੋਂ ਕੀ ਆ ਵਿੱਚ ਗੁਰਬਾਣੀ ਦੇ ਵਿੱਚ ਗੜਬੜ ਪੈਦਾ ਕਰਨ ਵਾਲੇ ਬਹੁਤ ਆ ਗਏ ਸੀ ਤੇ ਕਿੱਡਾ ਤਕੜਾ ਸਾਇੰਟੀਫਿਕ ਦਿਮਾਗ ਸੀ। ਹਰ ਚੀਜ਼ ਦੇ ਨਾਲ ਕੀ ਆ ਗੁਰੂ ਪਾਤਸ਼ਾਹ ਦਾ ਕੀ ਆ ਲਿਖਿਆ ਵੀ, ਮੈਂ ਕਿ ਕਿਹੜੇ ਗੁਰੂ ਪਾਤਸ਼ਾਹ ਨੇ ਲਿਖੀ ਆ ਉਹਨਾਂ ਦਾ ਵੀ ਜ਼ਿਕਰ ਆਉਂਦਾ, ਕਿੰਨੇ ਸ਼ਬਦ ਨੇ ਉਹਨਾਂ ਦਾ ਵੀ ਜ਼ਿਕਰ ਆਉਂਦਾ, ਤਾਂ ਕਿ ਕੋਈ ਬੰਦਾ ਇਹ 'ਚ ਕੀ ਆ ਮਿਲਾਵਟ ਨਾ ਕਰ ਸਕੇ। ਕਿਉਂਕਿ ਗੁਰੂ ਪਾਤਸ਼ਾਹ ਦੇ ਭਰਾ ਜਿਹੜੇ ਸੀਗੇ ਗੁਰੂ ਅਰਜਨ ਦੇਵ ਜੀ ਦੇ, ਠੀਕ ਹੈ, ਆਪਣੇ ਮੈਂ ਕਿ ਪ੍ਰਿਥੀ ਮੱਲ ਹੋ ਗਿਆ, ਹੋਰ ਬੜੇ ਸੀਗੇ ਜਿਹੜੇ ਉਹਦੇ ਵਿੱਚ ਗੜਬੜ ਪੈਦਾ ਕਰ ਰਹੇ ਸੀ। ਉਹਨਾਂ ਸਾਰੀਆਂ ਚੀਜ਼ਾਂ ਨੂੰ ਦਰਕਿਨਾਰ ਕਰਕੇ ਗੁਰੂ ਸਾਹਿਬ ਨੇ ਫਿਰ ਕੀ ਆ ਸੰਕਲਨ ਕੀਤਾ ਸੀ ਸੋਲਾਂ ਸੌ ਚਾਰ ਦੇ ਵਿੱਚ। ਤੇ ਪਹਿਲੇ ਗ੍ਰੰਥੀ ਥਾਪੇ ਕੌਣ ਸੀ? ਬਾਬਾ ਬੁੱਢਾ ਜੀ, ਜਿਹੜੇ ਕਹਿੰਦੇ ਘਾਹ ਖੋਤਣ ਵਾਲੇ ਸੀ। ਉਸ ਦਿਨ ਕੀ ਆ ਮੈਂ ਕਿ ਸਾਡੇ ਰਾਮਦਾਸ ਜਿਹੜਾ ਸੀ ਇੱਕ ਪਾਤਸ਼ਾਹ ਦਾ ਜਗ੍ਹਾ ਬਣੀ ਹੋਈ ਆ, ਆਪਾਂ ਹਰਮੰਦਰ ਸਾਹਿਬ ਵੀ ਕਹਿੰਦੇ ਨੇ, ਉਸ ਜਗ੍ਹਾ ਤੇ ਸਾਡੇ ਕੀ ਉਹਦਾ ਪ੍ਰਕਾਸ਼ ਕੀਤਾ ਗਿਆ ਸੀ। ਤੇ ਪਹਿਲੇ ਗ੍ਰੰਥੀ ਗੁਰੂ ਸਾਹਿਬ ਨੇ ਬਾਬਾ ਬੁੱਢਾ ਜੀ ਨੂੰ ਕਿਹਾ ਸੀ ਕਿ ਉਸ ਰਾਤ ਨੂੰ ਕਹਿੰਦੇ ਕਿ ਇਹ ਬਾਬਾ ਬੁੱਢਾ ਜੀ ਕੋਲੇ ਜਦੋਂ ਗਏ ਤਾਂ ਬੁੱਢਾ ਜੀ ਕਹਿੰਦੇ ਕਿ ਉਹਨਾਂ ਨੂੰ ਗੁਰੂ ਪਾਤਸ਼ਾਹ ਨੇ ਕਿਹਾ ਕਿ ਤੁਹਾਡੇ ਤੋਂ ਸੇਵਾ ਲੈਣੀ ਆ। ਉਹ ਕਹਿੰਦੇ ਜੀ ਹੁਕਮ ਕਰੋ। ਤਾਂ ਉਹਨਾਂ ਨੇ ਕਿਹਾ ਕਿ ਤੁਹਾਡੇ ਤੋਂ ਕੀ ਆ ਪਹਿਲਾਂ ਵਾਕ ਤੁਸੀਂ ਲਾਉਂਗੇ ਸਵੇਰੇ। ਤਾਂ ਉਹ ਕਹਿੰਦੇ ਜੀ ਮੈਂ ਘਾਹ ਖੋਤਣ ਵਾਲਾ ਬੰਦਾ। ਤਾਂ ਗੁਰੂ ਸਾਹਿਬ ਨੇ ਫਿਰ ਕੀ ਆ ਉਹਨਾਂ ਨਾਲ ਗੱਲ ਕੀਤੀ ਕਿ ਘਾਹ ਖੋਤਣ ਵਾਲਾ ਨਹੀਂ ਤੂੰ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਦੋਸਤੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਨ੍ਹਾਂ ਲੋਕਾਂ ਦੀ ਬਾਣੀ ਆ, ਇਹ ਬਾਣੀ ਕੀ ਆ ਮੁੱਢ ਤੋਂ ਗੁਰੂ ਅਰਜਨ ਪਾਤਸ਼ਾਹ ਨੇ ਦਰਜ ਕੀਤੀ ਸੀ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ ਸਿਰਫ ਇੱਕ ਰਾਗ ਨੂੰ ਕੀ ਉਹਦੇ ਵਿੱਚ ਸ਼ਾਮਲ ਕੀਤਾ ਤੇ ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਦੀ ਬਾਣੀ ਵਿੱਚ ਕੀ ਹੈ ਸ਼ਾਮਲ ਕਰਕੇ ਉਹਨੂੰ ਉਸ ਤੋਂ ਬਾਅਦ ਸੰਪੂਰਨ ਸੀ ਜਿਹੜਾ ਗੁਰੂ ਗ੍ਰੰਥ ਸਾਹਿਬ ਅੱਜ ਅਸੀਂ ਘਰਾਂ ਦੇ ਵਿੱਚ ਪ੍ਰਕਾਸ਼ ਕਰਦੇ ਹਾਂ, ਜਿਹਦੇ ਚੌਦਾਂ ਸੌ ਤੀਹ ਪੰਨੇ ਆ। ਪਰ ਅੱਜ ਜਿਹੜਾ ਆਦਿ ਗ੍ਰੰਥ ਮਾ ਕੇ ਬਣਿਆ ਸੀ ਉਹਦੇ ਟੋਟਲ ਕੀ ਆ ਜਿਹੜੇ ਅੰਗ ਸੀ ਨੌ ਸੌ ਚੁਹੱਤਰ ਅੰਗ ਸੀ, ਉਹਦੇ ਨੌ ਸੌ ਚੁਹੱਤਰ ਅੰਗ ਸੀ। ਉਹਦੇ ਵਿੱਚ ਗੁਰਬਾਣੀ ਉਹੀ ਜਿਹੜੇ ਅਸੀਂ ਗੱਲ ਕਰਦੇ ਆ ਪੰਦਰਾਂ ਜਿਹੜੇ ਭੱਟ ਸੀਗੇ, ਠੀਕ ਹੈ, ਗਿਆਰਾਂ ਭਗਤ ਸੀ, ਉਹਨਾਂ ਸਾਰਿਆਂ ਦੀ ਬਾਣੀ ਉਹਦੇ ਵਿੱਚ ਦਰਜ ਸੀ। ਤੇ ਸਾਡੇ ਪੰਜ ਪਾਤਸ਼ਾਹ ਜਿਹੜੇ ਪਹਿਲੇ ਹੋਏ ਆ ਗੁਰੂ ਨਾਨਕ ਦੇਵ ਤੋਂ ਲੈ ਕੇ, ਉਹਦੇ ਵਿੱਚ ਅਸੀਂ ਗੱਲ ਕਰੀਏ ਤਾਂ ਕਬੀਰ ਦੀ ਤੇ ਰਵਿਦਾਸ ਜਿਹੜੇ ਸਮਕਾਲੀ ਆਪਦੇ ਹੋਏ ਤੇ ਗੁਰੂ ਸਾਹਿਬ ਤੋਂ ਵੀ ਪਹਿਲਾਂ ਹੋਏ ਆ, ਉਹਨਾਂ ਦੀ ਬਾਣੀ ਵੀ ਦਰਜ ਆ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਆ ਨਾਮਦੇਵ ਜੀ ਦੇ ਭਾਈ ਤਰਲੋਚਨ ਜੀ ਕੀ ਆ, ਉਹਨਾਂ ਦੀ ਬਾਣੀ ਵੀ ਦਰਜ ਆ। ਇਹ ਸਾਰੇ ਜਿਹੜੇ ਲੋਕ ਅਸੀਂ ਜਾਣਦੇ ਆ, ਕੋਈ ਕੀ ਆ ਜਲਾਹੇ ਦਾ ਕੰਮ ਕਰਦੇ ਸੀ, ਸਾਰੇ ਕਿਰਤ ਕਰਨ ਵਾਲੇ ਲੋਕ ਸੀ। ਉਹਨਾਂ ਲੋਕਾਂ ਦੀ ਬਾਣੀ ਨੂੰ ਲਿਆ ਕੇ ਸਾਡੇ ਮੂਹਰੇ ਰੱਖਿਆ, ਤਜਰਬਾ ਜ਼ਿੰਦਗੀ ਦਾ ਜਿਹੜਾ ਕੀ ਆ ਸਭ ਤੋਂ ਵਡਮੁੱਲੀ ਕੀਮਤੀ ਚੀਜ਼ ਆ। ਤੇ ਮੈਂ ਪਾਰਸ ਕਿਉਂ ਕਹਿਣਾ ਦੋਸਤੋ? ਪਾਰਸ ਕੀ ਆ ਜਿਹੜੀ ਚੀਜ਼ ਨਾਲ ਲਾ ਦਈਏ ਉਹਨੂੰ ਕੀ ਆ ਸੋਨਾ ਬਣਾ ਦਿੰਦੀ ਆ। ਮੈਂ ਕਹਿਣਾ ਬੰਦਾ ਵੀ ਕੀ ਆ ਜਦੋਂ ਇਹਦੇ ਨਾਲ ਜੁੜ ਜਾਂਦਾ ਤਾਂ ਕੀ ਆ ਤੁਹਾਡੀ ਸ਼ਖਸੀਅਤ, ਤੁਹਾਡਾ ਕਿਰਦਾਰ, ਹਰ ਚੀਜ਼ ਕੀ ਆ ਤੁਹਾਡੇ ਅੰਦਰ ਸੋਨਾ ਰੂਪੀ ਬਣ ਜਾਣੀ ਆ। ਸਭ ਤੋਂ ਇਹ ਗੱਲ ਆ। ਤੇ ਉਹਦੇ ਵਿੱਚ ਸਾਨੂੰ ਮਿਲਦਾ ਕੀ ਆ? ਮੈਂ ਕਹਿਣਾ ਵੀ ਜਿੱਥੇ ਵੀ ਕੋਈ ਦੁਵਿਧਾ ਪੈਦਾ ਹੁੰਦੀ ਆ, ਅੱਜ ਹਰੇਕ ਧਰਮ ਦੇ ਵਿੱਚ ਦੁਵਿਧਾਵਾਂ ਪੈਦਾ ਹੋ ਗਈਆਂ, ਸਾਡੇ ਧਰਮ 'ਚ ਵੀ ਪੈਦਾ ਕੀਤੀਆਂ ਜਾ ਰਹੀਆਂ, ਪਰ ਅਸੀਂ ਉਸ ਕਸਵੱਟੀ ਨੂੰ ਵਰਤਦੇ ਨਹੀਂ। ਕਸਵੱਟੀ ਕੀ ਆ? ਜਦੋਂ ਕਿਸੇ ਚੀਜ਼ ਨੂੰ ਕਿਸੇ ਚੀਜ਼ ਨਾਲ ਪਰਖਣਾ ਹੋਵੇ ਤਾਂ ਗੁਰੂ ਗ੍ਰੰਥ ਸਾਹਿਬ ਕੀ ਆ ਆਪਣੇ ਆਪ ਹੀ ਹਰ ਚੀਜ਼ ਦਾ ਨਿਤਾਰਾ ਕਰਦੇ ਸਮਰੱਥ ਆ। ਸਾਨੂੰ ਕਿਸੇ ਚੀਜ਼ 'ਚ ਦਿਮਾਗ ਲਾਉਣ ਦੀ ਲੋੜ ਨਹੀਂ, ਸਿਰਫ ਉਹਨਾਂ ਨੂੰ ਸਮਝਣ ਦੀ ਲੋੜ ਆ। ਤੇ ਜਿੱਥੇ ਵੀ ਤੁਹਾਡੇ ਮਨ 'ਚ ਦੁਵਿਧਾ ਹੁੰਦੀ ਆ, ਉੱਥੇ ਤੁਸੀਂ ਗੁਰੂ ਨਾਨਕ ਦੇਵ ਦੀ ਜਿਹੜੀ ਆਪਣੇ ਗੁਰੂ ਅਰਜਨ ਪਾਤਸ਼ਾਹ ਨੇ ਜਿਹੜੀ ਸਾਨੂੰ ਕਸਵੱਟੀ ਦਿੱਤੀ ਆ ਗੁਰੂ ਗ੍ਰੰਥ ਸਾਹਿਬ, ਉਹਦੇ ਨਾਲ ਚੀਜ਼ ਨੂੰ ਕੀ ਆ ਮੇਲ ਕਰਕੇ ਦੇਖ ਲਿਆ ਕਰੋ।
ਕਿਉਂਕਿ ਜਦੋਂ ਗੁਰੂ ਪਾਤਸ਼ਾਹ ਨੇ, ਮੈਂ ਕਿ ਗੁਰੂ ਅਰਜਨ ਦੇਵ ਜੀ ਨੇ ਇਹਦੀ ਸੰਕਲਨ ਕਰਨ ਲੱਗੇ ਸੀ ਤਾਂ ਬੜੇ ਲੋਕ ਪਾਸੇ ਆਸੋਂ ਆਏ ਸੀਗੇ, ਪੀਲੂ ਵਰਗੇ ਵੀ ਆਏ ਸੀ, ਜਿਨ੍ਹਾਂ ਨੇ ਕੀ ਆ ਅਸੀਂ ਜਾਣਦੇ ਆ ਮਿਰਜ਼ਾ ਸਾਹਿਬਾਂ ਲਿਖਿਆ, ਹੋਰ ਬੜੇ ਕਿੱਸਾਕਾਰ ਆਏ ਸੀ। ਤਾਂ ਉੱਥੇ ਜਿਨ੍ਹਾਂ ਨੇ ਮੈਂ ਦੀ ਗੱਲ ਕੀਤੀ ਸੀ ਜਾਂ ਆਪ ਦੀ ਗੱਲ ਕੀਤੀ ਸੀ, ਕਿਸੇ ਦਾ ਕੀ ਆ ਇਹਦੇ ਵਿੱਚ ਗੁਰਬਾਣੀ ਦਰਜ ਨਹੀਂ ਕੀਤੀ ਗਈ। ਉਹਦਾ ਫੈਸਲਾ ਲਿਆ ਸੀ ਗੁਰੂ ਅਰਜਨ ਦੇਵ ਜੀ ਨੇ। ਸਿਰਫ ਤੂੰ ਹੀ ਤੂੰ, ਕਿਉਂਕਿ ਅਸੀਂ ਕਹਿੰਦੇ ਆ ਪ੍ਰਮਾਤਮਾ ਦੀ ਉਸਤਤ ਦੀ ਗੱਲ ਕੀਤੀ ਗਈ ਹੈ ਤੇ ਪ੍ਰਮਾਤਮਾ ਨਾਲ ਜੁੜਨ ਦੀ ਗੱਲ ਕੀਤੀ ਗਈ ਆ ਤੇ ਪ੍ਰਮਾਤਮਾ ਦਾ ਜਿਹੜਾ ਕੀ ਆ ਪੰਧ ਆ, ਇਸੇ ਕਰਕੇ ਪੰਥ ਕੀ ਆ ਰਸਤੇ ਦੀ ਮੈਂ ਗੱਲ ਕਰਦਾ। ਸਾਡੀ ਰੱਬ ਨਾਲ ਸਿੱਧਾ ਮੇਲ ਹੀ ਇਹਨੇ ਕਰਾਇਆ। ਸਿੱਧਾ ਮੇਲ ਕਿਵੇਂ ਹੋਇਆ? ਸਾਨੂੰ ਕੀ ਆ ਸਿੱਧਾ ਵਿਚਾਲੇ ਕੋਈ ਵਿਚੋਲੇ ਨਹੀਂ ਗੁਰੂ ਸਾਹਿਬ ਨੇ ਪਾਇਆ। ਉਹਦੇ ਵਿੱਚ ਕਿਹਾ ਕਿ ਆ ਤੂੰ ਮੇਰਾ ਪਿਤਾ, ਤੂੰ ਹੈ ਮੇਰੀ ਮਾਤਾ ਸੀ, ਤਾਂ ਹੀ ਗੁਰੂ ਸਾਹਿਬ ਨੂੰ ਕਹਿੰਦੇ ਆ। ਤੇ ਬਾਬਾ ਬੁੱਢਾ ਜੀ ਨੇ ਜਿਹੜਾ ਪਹਿਲਾ ਦੋਸਤੋ ਵਾਕ ਲਿਆ ਸੀ ਨਾ, ਜਦੋਂ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਅੱਜ ਦੇ ਦਿਨ ਜਦੋਂ ਪ੍ਰਕਾਸ਼ ਕੀਤਾ ਗਿਆ ਸੀ, ਤਾਂ ਪਹਿਲਾ ਜਿਹੜਾ ਵਾਕ ਆਇਆ ਸੀ ਉਹ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸਾਡੇ ਕੀ ਆ ਇਹ ਸਾਰੇ ਭਰਾਵਾਂ ਨੂੰ ਕੀ ਆ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਤੀਹ ਰਾਗ ਪਹਿਲਾਂ ਤੋਂ ਦਰਜ ਸੀਗੇ। ਨੌ ਸੌ ਚੁਹੱਤਰ ਜਿਹੜੇ ਸਾਡੇ ਅੰਗ ਨੇ ਜਿਹੜੇ ਆਦਿ ਗ੍ਰੰਥ ਦੇ ਸੀ, ਉਹਦੇ ਵਿੱਚ ਤੀਹ ਰਾਗ ਸੀ ਤੇ ਸਾਰੇ ਜਿਹੜੇ ਅਸੀਂ ਗੱਲ ਕਰਦੇ ਆ ਭੱਟਾਂ ਦੀ, ਭਗਤਾਂ ਦੀ, ਉਹਨਾਂ ਸਾਰਿਆਂ ਦੀ ਜਿਹੜੀ ਮਾਕੇ ਬਾਣੀ ਸੀ ਉਹ 'ਚ ਦਰਜ ਕੀਤੀ ਗਈ ਸੀ। ਇੱਕ ਥੋੜਾ ਜਿਹਾ ਇੰਟਰਸਟਿੰਗ ਕਿੱਸਾ ਮੈਂ ਤੁਹਾਨੂੰ ਜ਼ਰੂਰ ਸੁਣਾਉਣਾ ਕਿ ਜਿਹੜੇ ਅਸੀਂ ਤਿੰਨ ਗੁਰਸਿੱਖਾਂ ਦੀ ਗੱਲ ਕਰਦੇ ਹਾਂ ਨਾ, ਸੱਤਾ ਤੇ ਬਲਵੰਡ ਦੇ ਜੀ ਚ ਨਾਂ ਮਾਕੇ ਨਾਂ ਆਉਂਦੇ ਆ ਬਲਵੰਡ ਦਾ, ਇਹ ਦੋਨਾਂ ਦੇ ਕੀ ਆ ਇਹ 'ਚ ਗੁਰਬਾਣੀ ਦਰਜ ਕਰਨ ਤੋਂ ਪਹਿਲਾਂ ਵਾਕਿਆ ਕੀ ਵਾਪਰਿਆ ਸੀ, ਬੜਾ ਇੰਟਰਸਟਿੰਗ ਗੱਲ ਆ। ਗੁਰੂ ਸਾਹਿਬ ਗੁਰੂ ਅਰਜਨ ਪਾਤਸ਼ਾਹ ਕੋਲੇ ਕੀ ਆ ਉਹ ਥੋੜਾ ਹੰਕਾਰ ਕਰ ਬੈਠੇ। ਗੁਰੂ ਸਾਹਿਬ ਤੋਂ ਕੀ ਆਪਣੀ ਬੇਟੀ ਦੀ ਮੈਰਿਜ ਵਾਸਤੇ ਉਹਨਾਂ ਨੇ ਕੀ ਆ ਮਦਦ ਮੰਗੀ, ਤਾਂ ਗੁਰੂ ਸਾਹਿਬ ਨੇ ਸਾਰੇ ਦਿਨ ਦੀ ਜਿਹੜੀ ਭੇਟਾ ਇਕੱਠੀ ਹੋਈ ਉਹ ਉਹਨਾਂ ਨੂੰ ਫੜਾਤੀ। ਉਸ ਦਿਨ ਕਿਤੇ ਥੋੜੀ ਭੇਟਾ ਘੱਟ ਇਕੱਠੀ ਹੋਈ ਸੀ, ਤਾਂ ਪਾਸੇ ਆਸੇ ਵਾਲਿਆਂ ਦੀਆਂ ਉਂਗਲਾਂ ਦੇ ਵਿੱਚ ਆ ਕੇ ਉਹਨਾਂ ਨੇ ਕੀ ਆ ਹੰਕਾਰ ਕਰ ਬੈਠੇ ਤੇ ਬੋਲੇ ਕੀ, ਇਹ ਕਹਿੰਦੇ ਕੀ ਆ ਸਾਡੇ ਕਰਕੇ ਇਕੱਠ ਹੁੰਦਾ, ਸਾਡੇ ਕੀ ਆ ਜਿਹੜੇ, ਕਿਉਂਕਿ ਰਾਗ ਦੇ ਬੜੇ ਮਾਹਰ ਸੀ, ਗਾਉਣ ਦੇ ਬੜੇ ਮਾਹਰ ਸੀ, ਉਹ ਕਹਿੰਦੇ ਸਾਡੇ ਗਾਉਣ ਕਰਕੇ ਕੀ ਆ ਚੜਾਵਾ ਚੜਦਾ, ਹੰਕਾਰ ਕਰ ਬੈਠੇ। ਤਾਂ ਗੁਰੂ ਸਾਹਿਬ ਨੇ ਆਪ ਦੋਸਤੋ ਉਸ ਦਿਨ ਫਿਰ ਕੀਰਤਨ ਕਰਦੇ ਆ ਗੁਰੂ ਸਾਹਿਬ ਆਪਦੀ ਮਾ ਕੇ ਉਹਦੇ ਨਾਲ, ਤੇ ਉਹਨਾਂ ਨੂੰ ਜਦੋਂ ਆਪਦੀ ਗਲਤੀ ਦਾ ਫਿਰ ਅਹਿਸਾਸ ਹੁੰਦਾ ਵੀ ਜਿਵੇਂ ਆਪਾਂ ਕਹਿੰਦੇ ਵੀ ਕੁੱਤੇ ਨੂੰ ਲੱਗਦਾ ਗੱਡਾ ਮੇਰੇ ਸਹਾਰੇ ਚੱਲਦਾ, ਇਹ ਪੰਥ ਕੀ ਆ ਸਾਡੇ ਗੁਰੂ ਸਾਹਿਬ ਨੇ ਚਲਾਇਆ ਸੀ। ਜਦੋਂ ਉਹਨਾਂ ਨੂੰ ਅਹਿਸਾਸ ਹੋਇਆ ਤਾਂ ਫਿਰ ਉਹਨਾਂ ਨੇ ਲਾਹੌਰ ਤੋਂ ਗੁਰੂ ਸਾਹਿਬ ਦਾ ਇੱਕ ਕੀ ਆ ਬੜਾ ਨੇੜਲੇ ਬੰਦੇ ਨੂੰ ਲੈ ਕੇ ਗਿਆ, ਜਿਹੜਾ ਕੀ ਆਪਦਾ ਮੂੰਹ ਕਾਲਾ ਕਰਕੇ ਗਧੇ ਤੇ ਚੜ੍ਹ ਕੇ ਫਿਰ ਗੁਰੂ ਸਾਹਿਬ ਕੋਲੇ ਆਉਂਦਾ। ਤਾਂ ਗੁਰੂ ਸਾਹਿਬ ਨੇ ਇੱਕੋ ਗੱਲ ਕਹੀ ਕਿ ਜਿਹੜੇ ਮਾਕੇ ਮੂੰਹ ਦੇ ਨਾਲ ਉਹਨਾਂ ਨੇ ਨਿਰਾਦਰ ਕੀਤਾ ਪੰਥ ਦਾ, ਉਸੇ ਮੂੰਹ ਦੇ ਨਾਲ ਫਿਰ ਉਸ ਅਕਾਲ ਪੁਰਖ ਦੀ ਉਸਤਤ ਦੇ ਵਿੱਚ ਉਹਨਾਂ ਨੂੰ ਕਹੋ ਵੀ ਕੁਛ ਨਾ ਕੁਛ ਕਹਿਣ। ਤੇ ਜਿਹੜਾ ਉਹਨਾਂ ਨੇ ਕਿਹਾ ਉਹ ਸਾਰਾ ਫਿਰ ਕੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤਾ ਗਿਆ ਗੁਰੂ ਅਰਜਨ ਪਾਤਸ਼ਾਹ ਵੱਲੋਂ। ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਜਿਵੇਂ ਅੱਜ ਕੀ ਆ ਧਰਮ ਜੇਲ੍ਹਾਂ ਬਣੀ ਜਾਂਦੇ ਆ, ਜਿਨ੍ਹਾਂ ਨੇ ਕੀ ਆ ਸਾਨੂੰ ਤਾੜ ਰੱਖਿਆ, ਸਾਡੇ ਗੁਰੂ ਸਾਹਿਬ ਨੇ ਬੜੀ ਖੁੱਲੀ ਸਾਨੂੰ ਕਸਵੱਟੀ ਦਿੱਤੀ ਆ, ਹਰ ਚੀਜ਼ ਨੂੰ ਪਰਖਣ ਦੀ ਦਿੱਤੀ ਆ, ਸਾਨੂੰ ਕਿਸੇ ਨੂੰ ਪੁੱਛਣ ਦੀ ਵੀ ਲੋੜ ਨਹੀਂ, ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ। ਬੜਾ ਕੂੜ ਪ੍ਰਚਾਰ ਸਾਡੇ ਮਾਕੇ ਪ੍ਰਚਾਰਕ ਜਿਹੜੇ ਖੌਤੀ ਬਣੇ ਵੇ ਉਹ ਗਲਤ ਕਰੀ ਜਾਂਦੇ ਆ। ਸਿਰਫ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹਰ ਸਵਾਲ ਦਾ ਜਵਾਬ ਤੁਸੀਂ ਗੂਗਲ ਦੀ ਪੁੱਛ ਲਿਆ ਕਰੋ, ਤੁਹਾਨੂੰ ਆਪਣੀ ਗੁਰਬਾਣੀ ਦੇ ਵਿੱਚ ਸਾਡੇ ਗੁਰੂ ਦੇ ਮੁਖੋਂ ਹਰ ਚੀਜ਼ ਦਾ ਸਾਨੂੰ ਜਵਾਬ ਮਿਲੂਗਾ। ਇਸ ਕਰਕੇ ਇਸ ਪਾਰਸ ਦੀ ਜਿਹੜੀ ਸਾਨੂੰ ਵੱਟੀ ਮੈਂ ਕਿ ਮੈਂ ਕਿ ਹੈਗੀ ਆ, ਜਿਹੜੀ ਹਰ ਚੀਜ਼ ਨੂੰ ਕੀ ਆ ਸੋਨਾ ਬਣਾ ਦਿੰਦੀ ਆ, ਸਾਡੀ ਗੁਰਬਾਣੀ ਆ। ਇਸ ਨੂੰ ਮੈਂ ਕਿ ਜੇ ਮੰਨਦੇ ਹੋ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਕੀ ਆ, ਅੱਜ ਦੇ ਦਿਨ ਅਸੀਂ ਪਹਿਲਾਂ ਉਹਨਾਂ ਦਾ ਜਿਹੜਾ ਦਿਹਾੜਾ ਮਨਾ ਰਹੇ ਹਾਂ, ਪਹਿਲਾਂ ਤਾਂ ਕਿਹਾ ਜਾਂਦਾ ਕਿਉਂਕਿ ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਨੇ ਇਹਨੂੰ ਸਾਡੇ ਗੁਰੂ ਦਾ ਦਰਜਾ ਦਿੱਤਾ ਸੀਗਾ। ਤੇ ਸਾਰਿਆਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਸਾਰੇ ਭਰਾ ਇਸ ਦਿਹਾੜੇ ਦੇ ਉੱਤੇ ਇੱਕ ਦੂਜੇ ਨਾਲ ਗੱਲਬਾਤ ਸਾਂਝੀ ਜ਼ਰੂਰ ਕਰਿਓ। ਬਹੁਤ ਬਹੁਤ।